ਤਿੰਨ ਵੱਡੀਆਂ ਗੱਲਾਂ ਦੀ ਵੱਡੀ ਚਰਚਾ ਚੱਲ ਰਹੀ ਸੀ ਤੇ ਕੱਲ੍ਹ ਤੱਕ ਉਹ ਚਰਚਾ ਆਪਣੇ ਪੀਕ ਤੱਕ, ਉੱਪਰ ਤੱਕ ਪਹੁੰਚ ਗਈ ਸੀ, ਪਰ ਅੱਜ ਉਹ ਸਾਰੀ ਚਰਚਾ ਨੇ ਪੁੱਠਾ ਮੋੜਾ ਕੱਟ ਲਿਆ ਹੈ। ਚਰਚਾ ਕੀ ਸੀ? ਬਹੁਤ ਵੱਡੀ ਤਿੰਨ ਗੱਲਾਂ ਆ ਰਹੀਆਂ ਸੀਗੀਆਂ ਕਿ ਭਗਵੰਤ ਮਾਨ ਕੋਲੋਂ ਪਾਵਰਾਂ ਖੋਹੀਆਂ ਜਾ ਰਹੀਆਂ ਨੇ, ਸਾਰੀਆਂ ਪਾਵਰਾਂ ਮਨੀਸ਼ ਸਿਸੋਦੀਆ ਨੂੰ ਦਿੱਤੀਆਂ ਜਾ ਰਹੀਆਂ ਨੇ ਔਰ ਭਗਵੰਤ ਮਾਨ ਨੂੰ ਤਾਂ ਮੁੱਖ ਮੰਤਰੀ ਦੇ ਅਹੁਦੇ ਤੋਂ ਬਸ ਦੋ ਚਾਰਾਂ ਦਿਨਾਂ ਦੇ ਵਿੱਚ ਲਾਹ ਦਿੱਤਾ ਜਾਏਗਾ। ਇਹ ਚਰਚਾਵਾਂ ਚੱਲ ਰਹੀਆਂ ਸੀ ਔਰ ਇਹਦੇ ਪਿੱਛੇ ਕਾਰਨ ਦੱਸੇ ਜਾ ਰਹੇ ਸੀ। ਪਹਿਲਾਂ ਇਹ ਕਾਰਨ ਦੱਸੇ ਗਏ ਕਿ ਜਿਹੜੇ ਕੇਜਰੀਵਾਲ ਹੈ, ਉਹ ਪੰਜਾਬ ਆਏ ਹੀ ਇਸੇ ਲਈ ਆ ਕਿਉਂਕਿ ਭਗਵੰਤ ਮਾਨ ਜਿਹੜੇ ਆ ਉਹ ਰੁੱਸ ਚੁੱਕੇ ਆ, ਕਿਉਂਕਿ ਉਹਨਾਂ ਨੂੰ ਇਹ ਕਿਹਾ ਗਿਆ ਵੀ ਤੁਹਾਨੂੰ ਰਾਜ ਸਭਾ ਮੈਂਬਰ ਬਣਾ ਦਿੰਦੇ ਆ, ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ। ਤੇ ਦੂਜੇ ਪਾਸੇ ਇਹ ਵੀ ਖਬਰ ਜ਼ੋਰ ਫੜਦੀ ਗਈ, ਚਰਚਾ ਆਈ ਕਿ ਭਗਵੰਤ ਮਾਨ ਦੇ ਨਾਲ ਪੰਤਾਲੀ ਤੋਂ ਪੰਜਾਹ ਐਮਐਲਏ ਨੇ ਤੇ ਉਹਨੇ ਕਿਹਾ ਵੀ ਜੇ ਮੈਥੋਂ ਮੁੱਖ ਮੰਤਰੀ ਦਾ ਅਹੁਦਾ ਛਡਾਓਗੇ ਤਾਂ ਫਿਰ ਪਾਰਟੀ 'ਚ ਮੈਂ ਫੁੱਟ ਪਾਉਂਗਾ, ਫਿਰ ਮੈਂ ਅਲੱਗ ਹੋਊਂਗਾ। ਚਰਚਾ ਤਾਂ ਇੱਥੋਂ ਤੱਕ ਆਈ ਕਿ ਭਗਵੰਤ ਮਾਨ ਅਮਿਤ ਸ਼ਾਹ ਦੇ ਲਿੰਕ 'ਚ ਹੈ। ਤੇ ਅੱਜ ਇਹ ਸਾਰੀਆਂ ਚਰਚਾਵਾਂ ਕੱਲ੍ਹ ਤੱਕ ਪੀਕ ਤੇ ਗਈਆਂ ਜਦੋਂ ਮਨੀਸ਼ ਸਿਸੋਦੀਆ ਨੇ ਇਹ ਕਿਹਾ ਕਿ ਅਸੀਂ ਨਵੀਂ ਪਾਲਿਸੀ ਤਿਆਰ ਕਰ ਰਹੇ ਹਾਂ, ਜਿਸ ਦਾ ਖੇਤ ਉਸ ਦੀ ਰੇਤ। ਤਾਂ ਕਈ ਮੀਡੀਆ ਅਦਾਰਿਆਂ ਨੇ ਇਹ ਗੱਲ ਕਹਿ ਦਿੱਤੀ ਕਿ ਜਿਹੜਾ ਐਲਾਨ ਮੁੱਖ ਮੰਤਰੀ ਨੇ ਕਰਨਾ, ਉਹ ਮਨੀਸ਼ ਸਿਸੋਦੀਆ ਕਰ ਰਿਹਾ ਹੈ। It means Manish Sisodia ਸਾਰੀਆਂ ਪਾਵਰਾਂ ਆਪਣੇ ਹੱਥ 'ਚ ਇਕੱਠੀਆਂ ਕਰ ਗਿਆ। ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਕੈਬਨਿਟ ਦੀ ਮੀਟਿੰਗ ਹੋਈ ਹੈ ਤੇ ਚਰਚਾ ਸਾਰੀ ਬਦਲ ਗਈ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਫੋਰਟਿਸ ਹਸਪਤਾਲ 'ਚ ਉਹ ਦਾਖਲ ਨੇ, ਉੱਥੋਂ ਹੀ ਭਗਵੰਤ ਮਾਨ ਨੇ ਕੁਝ ਐਲਾਨ ਕੀਤੇ ਨੇ। ਭਾਵੇਂ ਉਹਨਾਂ ਐਲਾਨਾਂ ਤੇ ਵੀ ਸਵਾਲ ਉੱਠੇ ਨੇ, ਪਰ ਐਲਾਨ ਮੁੱਖ ਮੰਤਰੀ ਨੇ ਹੀ ਕੀਤੇ ਨੇ। ਤਾਂ ਹੁਣ ਸਾਰੀ ਚਰਚਾ ਦਾ ਰੁਖ ਬਦਲ ਗਿਆ। ਹੁਣ ਦੇਖੋ, ਅੱਜ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਭਾਜਪਾ ਦਾ ਹਰਿਆਣਾ ਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹੈ, ਉਹ ਵੀ ਮਿਲਣ ਗਿਆ ਹਸਪਤਾਲ। ਤੇ ਚਰਚਾ ਤਾਂ ਇਹ ਵੀ ਕਿ ਪੰਜਾਬ ਦੇ ਕਾਫੀ ਸਾਰੇ ਮੰਤਰੀ ਤੇ ਐਮਐਲਏ ਅਜੇ ਤੱਕ ਮੁੱਖ ਮੰਤਰੀ ਨੂੰ ਮਿਲਣ ਨਹੀਂ ਗਏ ਹਸਪਤਾਲ, ਤਾਂ ਫਿਰ ਭਾਜਪਾ ਦਾ ਮੁੱਖ ਮੰਤਰੀ ਕਿਉਂ ਮਿਲਣ ਆਇਆ ਭਗਵੰਤ ਮਾਨ ਨੂੰ ਹਸਪਤਾਲ? ਚਰਚਾ ਇੱਕ ਇਹ ਵੀ ਰਹਿੰਦੀ ਹੈ ਕਿ ਬੀਜੇਪੀ ਨਾਲ ਭਗਵੰਤ ਮਾਨ ਦੀ ਬੜੀ ਨੇੜਤਾ ਹੈ, ਅਮਿਤ ਸ਼ਾਹ ਨਾਲ ਤੇ ਵੱਡੇ ਲੀਡਰਾਂ ਨਾਲ, ਕਿਸੇ ਵੀ ਟਾਈਮ ਉਹ ਬੀਜੇਪੀ 'ਚ ਜਾ ਸਕਦੇ ਨੇ। ਤੇ ਅੱਜ ਉਹ ਸਾਰੀਆਂ ਚਰਚਾਵਾਂ ਉਦੋਂ ਬਦਲ ਗਈਆਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਕੈਬਨਿਟ ਦੀ ਮੀਟਿੰਗ ਹੋਈ ਤੇ ਫਿਰ ਸਾਰੇ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਹਸਪਤਾਲ 'ਚੋਂ ਕੀਤੇ ਨੇ। ਅਸਲ 'ਚ ਇਹ ਕਹਾਣੀ ਦੇ ਪਿੱਛੇ ਸੱਚ ਕੀ ਹੈ? ਦੋਸਤੋ ਦੇਖੋ, ਇਹ ਗੱਲਾਂ ਸਹੀ ਨੇ ਕਿ ਆਮ ਆਦਮੀ ਪਾਰਟੀ 'ਚ ਸਭ ਅੱਛਾ ਨਹੀਂਗਾ, ਭਗਵੰਤ ਮਾਨ ਤੇ ਕੇਜਰੀਵਾਲ ਦੀ ਵੀ ਖਟਕਦੀ ਰਹਿੰਦੀ ਆ ਤੇ ਦਿੱਲੀ ਵਾਲੇ ਸਾਰੀਆਂ ਪਾਵਰਾਂ ਆਪਣੇ ਹੱਥ 'ਚ ਕਰਨੀਆਂ ਚਾਹੁੰਦੇ ਨੇ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ, ਨਿਆਣਾ ਭਗਵੰਤ ਮਾਨ ਵੀ ਨਹੀਂਗਾ, ਉਹ ਕੋਈ ਨਿੱਕਾ ਜਿਹਾ ਬੱਚਾ ਨਹੀਂਗਾ, ਨਾ ਹੀ ਉਹ ਐਡਾ ਕੱਚਾ ਕੂਲਾ ਹੈ ਵੀ ਉਹਨੂੰ ਐ ਤੇ ਐ ਤੇ ਐ ਘੁਮਾ ਦਿੱਤਾ ਜਾਵੇ। ਭਗਵੰਤ ਮਾਨ ਵੀ ਬਹੁਤ ਜ਼ਿਆਦਾ ਤੀਖਣ ਵਿਅਕਤੀ ਹੈ ਔਰ ਅੜ ਵੀ ਜਾਂਦਾ, ਔਰ ਇੱਥੋਂ ਤੱਕ ਕਿ ਜਿਹੜੇ ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਜਿਤਾਇਆ, ਉਹ ਤਾਂ ਉਹਨਾਂ ਨਾਲ ਵੀ ਆਪਣੀਆਂ ਜਿੱਦਾਂ ਤੇ ਕਈ ਵਾਰ ਅੜ ਗਿਆ, ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਨਾਲ। ਤਾਂ ਪਾਰਟੀ ਨਾਲ ਕਿਉਂ ਨਹੀਂ ਅੜਦਾ ਹੋ ਸਕਦਾ? ਹੁਣ ਅੱਜ ਜਦੋਂ ਭਗਵੰਤ ਮਾਨ ਨੇ ਸਾਰੇ ਐਲਾਨ ਕੀਤੇ ਨੇ ਤਾਂ ਇਹ ਗੱਲ ਕਾਫੀ ਹੱਦ ਤੱਕ ਪੁਖਤਾ ਹੋ ਗਈ ਹੈ ਕਿ ਇਹ ਚਰਚਾਵਾਂ ਜਿਹੜੀਆਂ ਨੇ ਉਹ ਉਹਨਾਂ 'ਚ ਕੁਝ ਦਮ ਤਾਂ ਹੈਗਾ, ਪਰ ਐਡੀ ਛੇਤੀ ਭਗਵੰਤ ਮਾਨ ਕੁਰਸੀ ਛੱਡਣ ਵਾਲਾ ਨਹੀਂ। ਐਡੀ ਛੇਤੀ ਨਾ ਉਹ ਅਸਤੀਫਾ ਦੇਵੇ ਤੇ ਨਾ ਹੀ ਦਿੱਲੀ ਵਾਲੇ ਉਹਨੂੰ ਲਾਹ ਕੇ ਪਾਸੇ ਕਰ ਸਕਣ। ਭਗਵੰਤ ਮਾਨ ਮੱਖਣ ਚੋਂ ਵਾਲ ਵਾਂਗ ਬਾਹਰ ਪੰਜਾਬ 'ਚ ਨਹੀਂ ਸੁੱਟਿਆ ਜਾ ਸਕਦਾ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਦੀ ਨੀਂਹ ਪੰਜਾਬ 'ਚ ਇਹਨੇ ਮਜ਼ਬੂਤ ਕੀਤੀ, ਕੰਪੇਨ ਇਹਨੇ ਕੀਤੀ, ਇਹਦੀ ਅਗਵਾਈ 'ਚ ਚੋਣਾਂ ਲੜੀਆਂ, ਇਹਨੂੰ ਸੀਐਮ ਦਾ ਚਿਹਰਾ ਬਣਾ ਕੇ ਚੋਣ ਲੜੀ ਗਈ, ਇਸੇ ਕਰਕੇ ਬਾਨਵੇਂ ਸੀਟਾਂ ਆਈਆਂ। ਪਰ ਹੁਣ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਚਾਰ ਸਾਲ ਦੇ ਕਰੀਬ ਸਰਕਾਰ ਬੀਤ ਚੱਲੀ ਹੈ। ਹਰ ਤਬਕਾ ਸਵਾਲ ਕਰ ਰਿਹਾ। ਕਿਸਾਨ ਕਹਿੰਦੇ ਨੇ ਪੰਜਾਂ ਮਿੰਟਾਂ ਲਈ ਐਮਐਸਪੀ ਕਿੱਥੇ ਆ? ਮਜ਼ਦੂਰ ਕਹਿੰਦੇ ਆ ਦਸ ਮਰਲਿਆਂ ਦੇ ਸਾਡੇ ਪਲਾਟ ਕਿੱਥੇ ਆ? ਔਰਤਾਂ ਕਹਿੰਦੀਆਂ ਸਾਡਾ ਹਜ਼ਾਰ ਰੁਪਈਆ ਮਹੀਨਾ ਕਿੱਥੇ ਆ? ਬੇਰੁਜ਼ਗਾਰ ਕਹਿੰਦੇ ਨੇ ਸਾਡੀਆਂ ਸਾਰਿਆਂ ਦੀਆਂ ਪੱਕੀਆਂ ਨੌਕਰੀਆਂ ਕਿੱਥੇ ਆ? ਕੱਚੇ ਮੁਲਾਜ਼ਮ ਕਹਿੰਦੇ ਨੇ ਸਾਨੂੰ ਪੱਕੇ ਕਰਨ ਵਾਲਾ ਵਾਅਦਾ ਕਿੱਥੇ ਹੈ? ਦੁਕਾਨਦਾਰ ਕੀ, ਸਾਰੇ ਨਾਰਾਜ਼ਗੀ ਕਰ ਰਹੇ ਨੇ। ਤੇ ਹੁਣ ਆਮ ਆਦਮੀ ਪਾਰਟੀ, ਜਿਵੇਂ ਪਿਛਲੀ ਕਾਂਗਰਸ ਸਰਕਾਰ ਨੇ ਇੱਕ ਪੱਤਾ ਖੇਡਿਆ ਸੀ ਕਿ ਪਹਿਲਾਂ ਕੈਪਟਨ ਨੂੰ ਮੂਹਰੇ ਲਾਇਆ, ਚੋਣਾਂ ਲੜੀਆਂ, ਉਹਦੇ ਤੋਂ ਵਾਅਦੇ ਕਰਾਏ ਤੇ ਫਿਰ ਆਖਰੀ ਮਹੀਨਿਆਂ 'ਚ ਆ ਕੇ ਕੈਪਟਨ ਨੂੰ ਪਾਸੇ ਕਰਕੇ ਤੇ ਚੰਨੀ ਨੂੰ ਮੂਹਰੇ ਕਰਤਾ ਸੀਗਾ, ਤੇ ਲੋਕਾਂ ਨੂੰ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਕੈਪਟਨ ਨੇ ਨਹੀਂ ਕੰਮ ਹੋਣ ਦਿੱਤੇ, ਇਹ ਹੁਣ ਚੰਨੀ ਕਰੇਗਾ। ਪਰ ਚੰਨੀ ਕੋਲ ਮਹੀਨੇ ਤਿੰਨ ਸੀਗੇ, ਕਹਿੰਦੇ ਇਸ ਕਰਕੇ ਨਹੀਂ ਕਰ ਸਕਿਆ, ਜਦੋਂ ਕਿ ਕੰਮ ਤੇ ਪਾਰਟੀ ਨੇ, ਪਾਰਟੀ ਦੀ ਨੀਤੀ ਨੇ ਕਰਨਾ ਹੁੰਦਾ। ਸੋ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਹੁਣ ਕਰਨ ਦੀ ਕੋਸ਼ਿਸ਼ ਕਰਦੀ ਜਾਪ ਰਹੀ ਹੈ, ਪਰ ਇੰਨੀ ਛੇਤੀ ਕੁਝ ਨਹੀਂ ਹੋਣਾ, ਇੰਨੀ ਛੇਤੀ ਭਗਵੰਤ ਮਾਨ ਪਾਸੇ ਹੋਣ ਵਾਲਾ ਨਹੀਂ। ਹੁਣ ਅੱਜ ਜਿਹੜੇ ਐਲਾਨ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਹੋਏ ਨੇ, ਉਹਨਾਂ ਤੇ ਵੀ ਵੱਡੇ ਸਵਾਲ ਉੱਠੇ ਨੇ। ਅੱਜ ਭਗਵੰਤ ਮਾਨ ਨੇ ਹਸਪਤਾਲ ਦੇ ਵਿੱਚੋਂ ਐਲਾਨ ਕੀਤਾ ਕਿ ਅਸੀਂ ਵੀਹ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਮੁਆਵਜ਼ਾ ਦਿਆਂਗੇ ਜਿਹੜੀ ਫਸਲ ਤਬਾਹ ਹੋ ਗਈ ਆ, ਔਰ ਅਸੀਂ ਚਾਰ ਲੱਖ ਰੁਪਈਆ ਜੇ ਕਿਸੇ ਦਾ ਜੀ ਮਰ ਗਿਆ ਉਹਨੂੰ ਦਿਆਂਗੇ, ਤੇ ਅਸੀਂ ਪਸ਼ੂਆਂ ਦਾ ਤੇ ਡਿੱਗੇ ਹੋਏ ਕੋਠਿਆਂ ਦਾ ਮੁਆਵਜ਼ਾ ਅਜੇ ਨਹੀਂ ਐਲਾਨਦੇ, ਉਹ ਪਹਿਲਾਂ ਅਸੀਂ ਜਾਇਜ਼ਾ ਲਵਾਂਗੇ, ਗਰਦਾਵਰੀ ਕਰਾਵਾਂਗੇ, ਉਦੋਂ ਬਾਅਦ ਅਸੀਂ ਉਹ ਮੁਆਵਜ਼ੇ ਐਲਾਨਾਂਗੇ।
ਹੁਣ ਇਹਦੇ ਉੱਪਰ ਸਵਾਲ ਵੀ ਖੜ੍ਹੇ ਹੋਏ। ਸਾਡੇ ਇੱਥੇ ਕਿਹਾ ਜਾਂਦਾ ਜੈ ਜਵਾਨ ਜੈ ਕਿਸਾਨ। ਇੱਕ ਜਵਾਨ ਜਦੋਂ ਕਿਸੇ ਹਾਲਤ ਦੇ ਵਿੱਚ ਉਹਦੀ ਜਾਨ ਜਾਂਦੀ ਹੈ, ਉਹਨੂੰ ਇੱਕ ਕਰੋੜ ਰੁਪਈਏ ਦਾ ਮੁਆਵਜ਼ਾ ਪੰਜਾਬ ਸਰਕਾਰ ਦਿੰਦੀ ਹੈ। ਤਾਂ ਸਵਾਲ ਇਹ ਹੈ ਕਿ ਕਿਸਾਨ ਫਿਰ ਜੈ ਕਿਸਾਨ ਨੂੰ ਕਿਉਂ ਨਹੀਂ? ਦੂਜੇ ਪਾਸੇ ਮਜ਼ਦੂਰਾਂ ਦਾ ਇੱਕ ਵੱਡਾ ਰੋਸਾ ਸਾਹਮਣੇ ਆ ਰਿਹਾ। ਮਜ਼ਦੂਰ ਕਹਿੰਦੇ ਨੇ ਸਾਡੇ ਲਈ ਤਾਂ ਕੋਈ ਵੀ ਐਲਾਨ ਨਹੀਂ ਕੀਤਾ, ਅਸੀਂ ਵੀ ਉਵੇਂ ਹੀ ਮਾਰੇ ਗਏ ਹਾਂ ਜਿਵੇਂ ਕਿਸਾਨ ਮਾਰੇ ਗਏ, ਸਾਡਾ ਵੀ ਕੰਮ ਖਤਮ ਹੋਇਆ। ਔਰ ਤੀਜੇ ਪਾਸੇ ਵੀਹ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਜਿਹੜਾ ਫਸਲ ਦਾ ਮੁਆਵਜ਼ਾ ਐਲਾਨਿਆ, ਉਹਦੇ ਤੇ ਸਰਵਣ ਸਿੰਘ ਪੰਧੇਰ ਤੇ ਦੂਜੀਆਂ ਕਿੰਨੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਸਵਾਲ ਖੜ੍ਹੇ ਕਰ ਦਿੱਤੇ ਨੇ ਵੀ ਇਹ ਅਸਲ ਦੇ ਵਿੱਚ ਕੋਈ ਮੁਆਵਜ਼ਾ ਨਹੀਂਗਾ, ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਜਿਹੜੀ ਆ ਭਗਵੰਤ ਮਾਨ ਸਾਹਿਬ ਹੋਰਾਂ ਦੀ ਰਾਹਤ ਨੇ ਕੀਤੀ ਆ। ਕੱਲ੍ਹ ਨੂੰ ਪ੍ਰਧਾਨ ਮੰਤਰੀ ਮੋਦੀ ਆ ਰਹੇ ਆ ਪੰਜਾਬ, ਉਹ ਕੀ ਰੰਗ ਲਾਉਣਗੇ ਇਹ ਕੱਲ੍ਹ ਪਤਾ ਲੱਗੇਗਾ। ਫਿਲਹਾਲ ਉਮੀਦ ਤਾਂ ਕਰ ਸਕਦੇ ਆ ਕਿ ਪ੍ਰਧਾਨ ਮੰਤਰੀ ਆਉਂਦੇ ਪਏ ਆ, ਜਿੰਨਾ ਮੁੱਖ ਮੰਤਰੀ ਨੇ ਐਲਾਨ ਕੀਤਾ ਇਹਦੂ ਤਿੱਗਣਾ ਤਾਂ ਉਹਨਾਂ ਦਾ ਬਣਦਾ ਹੈ ਨਾ, ਕਿਉਂਕਿ ਉਹ ਪ੍ਰਧਾਨ ਮੰਤਰੀ ਨੇ, ਉਹਨਾਂ ਕੋਲ ਪੈਸਾ ਵੱਧਦਾ, ਉਹਨਾਂ ਕੋਲ ਫੰਡ ਵੱਧਦਾ, ਉਹਨਾਂ ਕੋਲ ਟੈਕਸ ਵੱਧ ਜਾਂਦਾ। ਪਰ ਹੁਣ ਇਹ ਕੱਲ੍ਹ ਦੱਸੇਗਾ ਕਿ ਬਣਦਾ ਕੀ ਹੈ। ਦਿੱਲੀ ਵਾਲੇ ਵੀ ਐਡੇ ਸਿਰ ਫਿਰੇ ਕਮਲੇ ਨਹੀਂ ਹੈਗੇ ਵੀ ਉਹਨਾਂ ਨੂੰ ਇਹ ਹੀ ਫਿਕਰ ਨਾ ਹੋਵੇ ਵੀ ਸਾਡੀ ਪਾਰਟੀ ਦਾ ਹੀ ਭੂੰਪੜਾਸ ਹੋ ਜਾਣਾ, ਕਿਉਂਕਿ ਭਗਵੰਤ ਮਾਨ ਦੇ ਨਾਲ ਕਾਫੀ ਐਮਐਲਏ ਅਟੈਚ ਹੈਗੇ ਨੇ। ਤਾਂ ਵੈਸੇ ਵੀ ਜੇਕਰ ਭਗਵੰਤ ਮਾਨ ਇਹ ਗੱਲ ਕਹਿ ਕੇ ਪਾਸੇ ਹੋ ਜੇ ਵੀ ਮੈਂ ਬਹੁਤ ਕੁਝ ਕਰਨਾ ਚਾਹੁੰਦਾ ਸੀ, ਮੈਨੂੰ ਦਿੱਲੀ ਵਾਲੀ ਲੀਡਰਸ਼ਿਪ ਨੇ ਕਰਨ ਨਹੀਂ ਦਿੱਤਾ, ਨਹੀਂ ਤਾਂ ਮੈਂ ਆਹ ਕਰਨਾ ਸੀ, ਉਹ ਕਰਨਾ ਸੀ, ਆਹ ਕਰਨਾ ਸੀ, ਸ਼ੁਰੂ ਤੋਂ ਮੈਨੂੰ ਇਹ ਦਬਾਉਂਦੇ ਨੇ, ਸਾਰੀ ਪਾਰਟੀ ਨੂੰ ਆਪਦੇ ਕੰਟਰੋਲ 'ਚ ਚਲਾਉਂਦੇ ਨੇ, ਮੈਂ ਫਿਰ ਇਕੱਲਾ ਕੀ ਕਰਦਾ। ਤਾਂ ਜੇ ਭਗਵੰਤ ਮਾਨ ਇਹ ਕਹਿ ਕੇ ਪਾਸੇ ਹੁੰਦਾ ਹੈ ਤਾਂ ਜਿਹੜੇ ਐਮਐਲਏ ਭਗਵੰਤ ਮਾਨ ਨਾਲ ਇਸ ਮੁੱਦੇ ਤੇ ਪਾਸੇ ਨਹੀਂ ਹੋਣਗੇ, ਪੰਜਾਬ ਨੇ ਉਹ ਉਂਝ ਹੀ ਨਕਾਰ ਦੇਣੇ ਆ ਸਦਾ ਵਾਸਤੇ। ਕਿਉਂਕਿ ਭਗਵੰਤ ਮਾਨ ਇਹ ਗੱਲ ਬਣਾਉਣੀ ਜਾਣਦਾ ਵੀ ਮੁੱਦੇ ਨੂੰ ਉਭਾਰਨਾ ਕਿਵੇਂ ਆ। ਤੇ ਜੇ ਉਹਨੇ ਇਹ ਚਾਹਿਆ ਕਿ ਮੈਂ ਉਭਾਰਨਾ ਇਹ ਗੱਲ ਨੂੰ ਪ੍ਰੋਜੈਕਟ ਕਰਨਾ ਜਾਂ ਪ੍ਰੋਪੇਗੈਂਡਾ ਕਰਨਾ ਇਸ ਗੱਲ ਦਾ ਬਈ ਇਹ ਪਾਰਟੀ ਨੇ ਮੈਨੂੰ ਕੰਮ ਨਹੀਂ ਕਰਨ ਦਿੱਤੇ, ਤਾਂ ਫਿਰ ਉਹ ਉਭਾਰ ਦੂਗਾ। ਆਮ ਸਾਡੀ ਜਿਹੜੀ ਜਨਤਾ ਹੈ, ਅਸੀਂ ਬੜੇ ਭੋਲੇ ਲੋਕ ਹਾਂ, ਅਜੇ ਅਸੀਂ ਬਹੁਤ ਜ਼ਿਆਦਾ ਚੇਤਨ, ਬਹੁਤ ਜ਼ਿਆਦਾ ਜਾਗਰੂਕ ਨਹੀਂ ਹੈਗੇ। ਇਸ ਕਰਕੇ ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਲੀਡਰਸ਼ਿਪ ਵਾਸਤੇ ਵੀ ਇਹ ਕੋਈ ਇੰਨੀ ਸਿੱਧੀ ਖੀਰ ਨਹੀਂ ਗੀ, ਇੰਨਾ ਸਿੱਧਾ ਮਸਲਾ ਨਹੀਂ ਗਾ, ਬੜਾ ਟੇਢਾ ਮਾਮਲਾ ਹੈ। ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਅਜੇ ਭੂੰਡਾ ਦੀ ਖੱਖਰ ਨੂੰ ਛੇੜਨ ਦੇ ਮੂਡ 'ਚ ਨਹੀਂ ਗੀ, ਕਿਉਂਕਿ ਦਿੱਲੀ ਦੇ ਵਿੱਚ ਵੀ ਅਜੇ ਤਾਜ਼ਾ ਤਾਜ਼ਾ ਇਹਨਾਂ ਦਾ ਨੁਕਸਾਨ ਹੋਇਆ, ਦਿੱਲੀ 'ਚ ਸਰਕਾਰ ਨਹੀਂ ਰਹੀ, ਕੇਜਰੀਵਾਲ ਖੁਦ ਹਾਰ ਚੁੱਕੇ ਨੇ। ਜੇ ਪੰਜਾਬ ਦੇ ਵਿੱਚ ਵੀ ਮਾਂਜਾ ਵੱਜ ਗਿਆ ਤਾਂ ਫਿਰ ਹੋਰ ਥਾਵਾਂ ਤੇ ਸਰਕਾਰ ਬਣਨ ਦੀ ਸੰਭਾਵਨਾ ਵੀ ਨਹੀਂ ਆਉਣੀ ਛੇਤੀ, ਕਿਉਂਕਿ ਦੂਜੀਆਂ ਪਾਰਟੀਆਂ ਵੀ ਉਹੀ ਪੱਤੇ ਖੇਡ ਰਹੀਆਂ ਜੋ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਨੇ ਕੀਤਾ। ਉਹ ਦੂਜੇ ਸਾਰੇ ਵੀ ਉਸੇ ਰਾਹ ਤੁਰ ਪਏ ਨੇ, ਕਿਉਂਕਿ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹ ਪੰਦਰਾਂ ਸਾਲਾਂ 'ਚ ਇੱਕਦਮ ਦੌਰ ਬੜਾ ਤੇਜ਼ੀ ਦੇ ਨਾਲ ਬਦਲਿਆ। ਹੁਣ ਮੁੱਦੇ ਹੋਰ ਤਰ੍ਹਾਂ ਦੇ ਬਣਦੇ ਨੇ। ਹੁਣ ਤਾਂ ਨਿੱਕੀ ਨਿੱਕੀ ਗੱਲ ਵੀ ਬਹੁਤ ਵੱਡੀ ਹੋ ਜਾਂਦੀ ਤੇ ਛਾ ਜਾਂਦੀ ਹੈ। ਪਹਿਲਾਂ ਕਿਸੇ ਵੀ ਵੱਡੇ ਤੋਂ ਵੱਡੇ ਮੁੱਦੇ ਦੀ ਵੀ ਲੋਕਲ ਵਾਪਰੀ ਘਟਨਾ ਦੀ ਖਬਰ ਲਵਾਉਣ ਲਈ ਲੋਕ ਤਰਸਦੇ ਸੀ, ਔਰ ਅੱਜ ਹਰ ਬੰਦਾ ਪੱਤਰਕਾਰ ਹੈ, ਹਰ ਇੱਕ ਦੀ ਜੇਬ ਦੇ ਵਿੱਚ ਕੈਮਰਾ। ਤੇ ਇਸ ਦੌਰ ਦੇ ਵਿੱਚ ਆਮ ਆਦਮੀ ਪਾਰਟੀ ਜੇਕਰ ਪੰਜਾਬ ਦੇ ਵਿੱਚ ਵੀ ਟਪਲਾ ਖਾ ਬੈਠੀ ਤਾਂ ਫਿਰ ਦੁਬਾਰਾ ਛੇਤੀ ਉੱਠਣਾ ਇਹਨਾਂ ਦੇ ਲਈ ਸੰਭਵ ਨਹੀਂ ਰਹੇਗਾ। ਇਹ ਸ਼ਾਇਦ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ। ਤੇ ਅੱਜ ਜਿਹੜੇ ਐਲਾਨ ਭਗਵੰਤ ਮਾਨ ਨੇ ਕੀਤੇ ਨੇ, ਉਹਨਾਂ ਦੇ ਉੱਪਰ ਵੀ ਵੱਡੇ ਸਵਾਲ ਉੱਠੇ ਨੇ।